ਤੇ ਸ਼ਿਵਰਾਤਰੀ ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀ?
ਅੱਜ ਦੇ ਪਾਵਨ ਦਿਹਾੜੇ ਤੇ ਸ਼ਿਵਰਾਤਰੀ ਦਾ ਜਿਹੜਾ ਦਿਹਾੜਾ ਵਾ, ਉਹ ਮੇਰੇ ਹਲਕਾ ਸੈਂਟਰ ਦੇ ਅੰਦਰ ਵਿਪਨ ਜੀ ਔਰ ਸਮੁੱਚੀ ਇਹਨਾਂ ਦੀ ਟੀਮ, ਜਿੰਨੇ ਬਾਬਾ ਅਮਰਨਾਥ ਲੰਗਰ ਕਮੇਟੀ ਦੀ ਜਿੰਨੀ ਕੁ ਟੀਮ ਆ, ਸਾਰੇ ਹੀ ਸਾਥੀ ਮੋਢੇ ਨਾਲ ਮੋਢਾ ਲਾ ਕੇ ਭੋਲੇ ਸ਼ੰਕਰ ਤੋਂ ਆਸ਼ੀਰਵਾਦ ਲੈਣ ਲਈ ਅੱਜ ਮੈਨੂੰ ਵੀ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਇੱਥੇ। ਮੈਂ ਕ- ਭੋਲੇ ਸ਼ੰਕਰ ਅੱਗੇ ਇਹੀ ਅਰਦਾਸ ਕਰੂੰਗਾ ਕਿ ਭੋਲੇ ਸ਼ੰਕਰ ਇਹਨਾਂ ਦੇ ਕਮੇਟੀ ਵਾਲਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੀ, ਹਮੇਸ਼ਾ ਇਹ ਤੇਰਾ ਗੁਣਗਾਨ ਇਸੇ ਤਰ੍ਹਾਂ ਹੀ ਕਰਦੇ ਰਹਿਣ ਔਰ ਇਹਨਾਂ ਤੇ ਆਪਣੀ ਕਿਰਪਾ ਔਰ ਇਹਨਾਂ ਦੇ ਪਰਿਵਾਰਾਂ ਤੇ ਔਰ ਹਲਕਾ ਸੈਂਟਰ ਦੇ ਲੋਕਾਂ ਤੇ ਔਰ ਲੁਧਿਆਣਾ ਵਾਸੀਆਂ ਤੇ, ਪੰਜਾਬ ਵਾਸੀਆਂ ਤੇ, ਭਾਰਤ ਵਾਸੀਆਂ ਤੇ, ਇੱਕ ਸੌ ਚਾਲੀ ਕਰੋੜ ਲੋਕਾਂ ਤੇ ਭੋਲੇ ਸ਼ੰਕਰ ਆਪਣੀ ਕਿਰਪਾ ਬਣਾ ਕੇ ਰੱਖੀ। ਇਸੇ ਤਰ੍ਹਾਂ ਹੀ ਅਸੀਂ ਸਾਰੇ ਰਲ ਮਿਲ ਕੇ ਸਾਰੇ ਧਰਮਾਂ ਦੇ ਲੋਕ ਤੇਰੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਰਹੀਏ। ਜੈ ਭੋਲੇ ਸ਼ੰਕਰ।
ਸ਼ੰਕਰ ਭਗਵਾਨ। ਬੋਲੋ ਸ਼ੰਕਰ ਭਗਵਾਨ ਕੀ ਜੈ। ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਅੱਜ ਸਾਡੇ ਪ੍ਰਧਾਨ ਵਿਪਨ ਵੈਦ ਜੀ ਦੁਆਰਾ ਆਪਣੇ ਆਫਿਸ ਦੇ ਬਾਹਰ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ। ਭੰਡਾਰਾ ਸ਼ੁਰੂ ਕਰਨ ਤੋਂ ਪਹਿਲੇ ਭਗਵਾਨ ਭੋਲੇਨਾਥ ਦੀ ਮਹਾਆਰਤੀ ਕੀਤੀ ਗਈ, ਜਿਹਦੇ 'ਚ ਸਾਡੇ ਹਲਕਾ ਸੈਂਟਰਲ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਔਰ ਕਾਫੀ ਕੌਂਸਲਰਸ ਨੇ ਆ ਕੇ ਵਿੱਚ ਦੇ ਪਾਰਟਿਸਪੇਟ ਕੀਤਾ ਵਾ। ਬਾਬਾ ਅਮਰਨਾਥ ਲੰਗਰ ਕਮੇਟੀ ਲਗਾਤਾਰ ਧਰਮ ਦੇ ਪ੍ਰਚਾਰ ਦੇ ਨਾਲ ਨਾਲ ਸਮਾਜ ਦੇ ਹਰ ਕੰਮ ਦੇ ਵਿੱਚ ਉਹਨਾਂ ਯੋਗਦਾਨ ਪਾਉਂਦੀ ਹੈ। ਇਹ ਭੰਡਾਰੇ ਦਾ ਇੱਕ ਮੈਸੇਜ ਹੈ ਲੁਧਿਆਣੇ ਵਾਸੀਆਂ ਨੂੰ ਕਿ ਸਭ ਨੂੰ ਇਕਜੁੱਟ ਹੋ ਕੇ ਕਾਰਜ ਕਰਨਾ ਚਾਹੀਦਾ ਵੈ। ਇਹ ਸ਼ਿਵਰਾਤਰੀ ਦਾ ਪਰਵ ਇਹ ਕਹਿੰਦਾ ਵੈ ਕਿ ਸਮਾਜ ਨੂੰ ਇਕੱਠਾ ਹੋਣਾ ਚਾਹੀਦਾ ਵੈ। ਅੱਜ ਇਹ ਲੁਧਿਆਣਾ ਹੀ ਨਹੀਂ, ਪੂਰੇ ਪੰਜਾਬ ਨਹੀਂ, ਪੂਰੇ ਦੇਸ਼ 'ਚ ਤੁਸੀਂ ਦੇਖੋਗੇ ਇੱਕ ਉਤਸਵ ਦੀ ਤਰ੍ਹਾਂ ਮਨਾਇਆ ਜਾ ਰਿਹਾ ਵੈ। ਹੁਣੀ ਥੋੜ੍ਹੀ ਦੇਰ ਪਹਿਲੇ ਖਬਰ ਹੈ ਕਿ ਵੀਹ ਕਰੋੜ ਤੋਂ ਉੱਤੇ ਲੋਕ ਕੁੰਭ ਦੇ ਵਿੱਚ ਇਸ਼ਨਾਨ ਕਰਨ ਪਹੁੰਚ ਗਏ ਹੈ। ਇਹ ਭਗਵਾਨ ਭੋਲੇਨਾਥ ਦੀ ਕਿਰਪਾ ਵੈ। ਇੰਨੇ ਲੋਕਾਂ ਨੂੰ ਮੈਨੇਜ ਕਰਨਾ, ਪੂਰੇ ਸ਼ਹਿਰ ਦੇ ਵਿੱਚ ਇੰਨੇ ਭੰਡਾਰੇ, ਇਹ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੈ। ਇਹ ਸਭ ਮੈਨੇਜ ਹੋ ਰਿਹਾ ਵੈ। ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਸਮੁੱਚੇ ਦੇਸ਼ ਵਾਸੀਆਂ ਦੇ ਇੱਦਾਂ ਬਣੇ। ਬੋਲੋ ਸ਼ੰਕਰ ਭਗਵਾਨ ਕੀ ਜੈ।
ਸ਼ਿਵਰਾਤਰੀ ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀ?
ਬੋਲ ਸ਼ੰਕਰ ਭਗਵਾਨ ਕੀ ਜੈ। ਸ਼ਿਵਰਾਤਰੀ ਜਿਹੜੀ ਮਹਾ ਸ਼ਿਵਰਾਤਰੀ ਉਤਸਵ ਹੈ, ਇਹ ਸਾਰਿਆਂ ਨੂੰ ਲੱਖ ਲੱਖ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਜਿਹੜਾ ਕਿ ਅੱਜ ਆਪਣਾ ਜਿਹੜਾ ਲੰਗਰ ਦਾ ਵਿਵਸਥਾ ਕੀਤੀ ਗਈ ਹੈ, ਬਾਬਾ ਅਮਰਨਾਥ ਲੰਗਰ ਕਮੇਟੀ ਦੀ ਪੂਰੀ ਟੀਮ ਨੇ ਰਲ ਕੇ ਇੱਥੇ ਲੰਗਰ ਦੀ ਵਿਵਸਥਾ ਕੀਤੀ ਹੈ।
ਕਿੱਥੇ ਕੀਤੀ ਗਈ ਹੈ?
ਇਹ ਕਸ਼ਮੀਰ ਨਗਰ ਚੌਂਕ ਦੇ ਵਿੱਚ ਪਿਛਲੇ ਸੋਲਾਂ ਸਾਲਾਂ ਤੋਂ ਰੂਟੀਨ ਦੇ ਵਿੱਚ ਜਿਵੇਂ ਅਮਰਨਾਥ ਦੀ ਯਾਤਰਾ ਦਾ ਲੰਗਰ ਅਸੀਂ ਲਾਉਂਦੇ ਹਾਂ, ਉਵੇਂ ਹੀ ਇੱਥੇ ਸ਼ਿਵਰਾਤਰੀ ਵਾਲੇ ਦਿਨ ਖੀਰ ਤੇ ਪਕੌੜੇ ਭੋਲੇਨਾਥ ਨੂੰ ਅਰਪਣ ਕਰਦੇ ਹਾਂ ਔਰ ਅਸੀਂ ਭੋਲੇਨਾਥ ਅੱਗੇ ਅਰਦਾਸ ਕਰਦੇ ਹਾਂ ਕਿ ਲੁਧਿਆਣਾ ਸ਼ਹਿਰ ਵਾਸੀ ਪੰਜਾਬ ਨੂੰ ਸਵਸਥ ਰੱਖੇ, ਕੋਈ ਇਹਦੇ ਤੇ ਕਸ਼ਟ ਨਾ ਆਵੇ ਪੰਜਾਬ ਦੇ ਉੱਤੇ, ਕਿਉਂਕਿ ਪੰਜਾਬ ਇੱਕ ਐਸਾ ਦੇਸ਼ ਹੈ ਕਿ ਜਿੱਥੇ ਇੱਕ ਲੰਗਰਾਂ ਦੇ ਤਾਂ ਢੇਰ, ਇੰਨੇ ਲੰਗਰ ਲੱਗੇ ਹੁੰਦੇ, ਇੰਨੇ ਲੰਗਰ ਲੱਗੇ ਹੁੰਦੇ ਕਿ ਕਿਤੇ ਕੋਈ ਪੁੱਛੇ ਹੀ ਕੋਈ ਨਾ। ਹਰ ਗਲੀ ਦੇ ਮੋੜ ਦੇ ਨੁੱਕਰ ਦੇ ਉੱਤੇ ਇਸ ਟਾਈਮ ਲੰਗਰ ਲੱਗੇ ਹੋਏ। ਭੋਲੇ ਸ਼ੰਕਰ ਦੀ ਇੰਨੀ ਕਿਰਪਾ ਪੰਜਾਬ ਦੇ ਉੱਤੇ। ਅਸੀਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਾਂਗੇ ਪੰਜਾਬ ਤੇ ਇੱਦਾਂ ਹੀ ਕਿਰਪਾ ਬਣਾਏ ਰੱਖਣ। ਕਿਰਪਾ ਤਾਂ ਪੂਰੇ ਇੰਡੀਆ 'ਚ ਬਣਾਏ ਰੱਖਣ ਭੋਲੇਨਾਥ, ਪੂਰੇ ਦੇਸ਼ 'ਚ ਬਣਾਏ ਰੱਖਣ, ਪਰ ਪੰਜਾਬ ਦੇ ਉੱਤੇ ਜ਼ਿਆਦਾ ਮਿਹਰਬਾਨੀ ਰੱਖੇ ਭੋਲੇਨਾਥ, ਕਿਉਂਕਿ ਇੱਥੋਂ ਜਿਹੜੀ ਅਮਰਨਾਥ ਦੀ ਯਾਤਰਾ ਜਾਂਦੀ ਹੈ, ਅਸੀਂ ਉਹ ਅਮਰਨਾਥ ਦੀ ਯਾਤਰਾ ਤੇ ਵੀ ਪੈਂਤੀ ਤੋਂ ਚਾਲੀ ਦਿਨ ਦਿਨ ਰਾਤ ਲੰਗਰ ਲਗਾਉਂਦੇ ਹਾਂ। ਬੋਲ ਸ਼ੰਕਰ ਭਗਵਾਨ ਕੀ ਜੈ। ਤੁਹਾਡੀ ਸਾਹਿਬ ਦਿਓ।